ਅੱਜ ਕੌਮਾਂਤਰੀ ਮਾਂ ਬੋਲੀ ਦਿਹਾੜਾ ਹੈ, ਜਿਸ ਮੌਕੇ ਤੇ C M ਮਾਨ ਨੇ ਸਮੂਹ ਪੰਜਾਬੀਆਂ ਨੂੰ ਵਧਾਈ ਦਿੱਤੀ ਹੈ। ਪੋਸਟ ਪਾਈ ਹੈ C M ਮਾਨ ਨੇ, ਉਹਨਾਂ ਨੇ ਕਿਹਾ ਕਿ ਜੇ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁੱਲ ਜਾਓਗੇ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜ਼ਿੰਦਾਬਾਦ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਵਧਾਈਆਂ C M ਮਾਨ ਵੱਲੋਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਪੋਸਟ ਲਿਖਿਆ ਹੈ, ਟਵੀਟ ਕੀਤਾ ਹੈ, ਟਵੀਟ ਕਰਕੇ ਵਧਾਈ ਦਿੱਤੀ ਹੈ। ਟਵੀਟ ਵਿੱਚ C M ਮਾਨ ਨੇ ਲਿਖਿਆ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਪੰਜਾਬੀ ਮਾਂ ਬੋਲੀ ਆਪਣੇ ਪੰਜਾਬ ਦੀ ਵਡਮੁੱਲੀ ਵਿਰਾਸਤ ਦੇ ਨਾਲ ਇੱਕ ਵਿਲੱਖਣ ਪਹਿਚਾਣ ਵੀ ਹੈ। ਤਾਂ ਆਓ ਆਪਣੀ ਮਾਂ ਬੋਲੀ ਨੂੰ ਪਿਆਰ ਕਰੀਏ ਤੇ ਅਗਲੀਆਂ ਪੀੜ੍ਹੀਆਂ ਨੂੰ ਇਸ ਨਾਲ ਜੋੜਨ ਲਈ ਹਰ ਸੰਭਵ ਯਤਨ ਕਰੀਏ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜ਼ਿੰਦਾਬਾਦ। ਇਹ C M ਮਾਨ ਦੇ ਵੱਲੋਂ ਕੌਮਾਂਤਰੀ ਮਾਂ ਬੋਲੀ ਦਿਹਾੜੇ ਤੇ ਹਰੇਕ ਪੰਜਾਬੀ ਨੂੰ, ਹਰੇਕ ਵਾਸੀ ਨੂੰ ਵਧਾਈ ਦਿੱਤੀ ਗਈ।
ਦਿਵਸ ਦੇ ਮੌਕੇ ਤੇ ਮੈਂ ਸਮੂਹ ਮਾਂ ਬੋਲੀ ਪ੍ਰੇਮੀ, ਪੰਜਾਬੀ ਮਾਂ ਬੋਲੀ ਦੇ ਪ੍ਰੇਮੀਆਂ ਨੂੰ ਵਧਾਈ ਦਿੰਦਾ ਔਰ ਔਰ ਉੱਥੇ ਮੈਂ ਤੁਹਾਨੂੰ ਇਹ ਦੱਸਣਾ ਵੀ ਚਾਹੁੰਦਾ ਕਿ ਸਾਡੀ ਬੋਲੀ, ਮਾਂ ਬੋਲੀ ਪੰਜਾਬੀ ਇੱਕ ਬਹੁਤ ਵੱਡੀ ਬੋਲੀ ਹੈ, ਜਿਹੜੀ ਦੁਨੀਆ ਦੀਆਂ ਸੱਤ ਹਜ਼ਾਰ ਭਾਸ਼ਾਵਾਂ ਦੇ ਵਿੱਚੋਂ ਦਸਵੀਂ ਜਗ੍ਹਾ ਤੇ ਆਉਂਦੀ ਹੈ। ਔਰ ਇਹ ਐਡੀ ਮਹਾਨ ਬੋਲੀ ਹੈ ਕਿ ਇਹਦੇ ਵਿੱਚ ਬਾਬਾ ਨਾਨਕ ਬੋਲਿਆ, ਇਹਦੇ ਚ ਬੁੱਲਾ ਬੁੱਲੇ ਸ਼ਾਹ ਦੀ ਹੀਰ ਹਜੇ ਤੱਕ ਸਾਡੇ ਕੰਨਾਂ ਦੇ ਵਿੱਚ ਰਸ ਘੋਲਦੀ ਹੈ। ਸ਼ਾਹ ਹੁਸੈਨ, ਬਾਬੂ ਰਜਬ ਅਲੀ, ਤੁਸੀਂ ਦੇਖੋ ਪੰਜਾਬੀ ਦੇ ਕਿੱਡੇ ਕਿੱਡੇ ਵੱਡੇ ਸ਼ਾਹਕਾਰ ਜਿਹੜੇ ਤੁਹਾਡੇ ਕੋਲ ਨੇ। ਔਰ ਮੈਂ ਇਸ ਮਾਂ ਬੋਲੀ ਦਿਵਸ ਦੇ ਮੌਕੇ ਤੇ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਸਾਨੂੰ ਆਪਦੀ ਮਾਂ ਬੋਲੀ ਨਾਲ ਤਾਂ ਪਿਆਰ ਹੈ ਹੀ ਹੈ, ਅਸੀਂ ਹੋਰ ਭਾਸ਼ਾਵਾਂ ਦਾ ਵੀ ਗਿਆਨ ਲੈਣਾ। ਇਹਦੇ ਇਹਦਾ ਇਹਦਾ ਸੁਨੇਹਾ ਤਾਂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮਿਲਦਾ ਹੈ। ਤੁਹਾਨੂੰ ਅਰਬੀ ਵੀ ਮਿਲਦੀ ਹੈ, ਫਾਰਸੀ ਵੀ ਮਿਲਦੀ ਹੈ, ਤੁਹਾਨੂੰ ਬ੍ਰਜ ਭਾਸ਼ਾ ਵੀ ਮਿਲਦੀ ਹੈ, ਤੁਹਾਨੂੰ ਕਈ ਤਰ੍ਹਾਂ ਦੀਆਂ ਭਾਸ਼ਾਵਾਂ ਮਿਲਦੀਆਂ, ਲੇਕਿਨ ਮਾਂ ਬੋਲੀ ਦਾ ਤੁਸੀਂ ਜਿਹੜਾ ਉਹ ਸਤਿਕਾਰ ਪੂਰਾ ਬਰਕਰਾਰ ਰੱਖਣਾ ਹੈ। ਔਰ ਅੱਜ ਇਸ ਮੈਸੇਜ ਦੇ ਰਾਹੀਂ ਮੈਂ ਇੱਕ ਗੁਜ਼ਾਰਿਸ਼ ਵੀ ਕਰਦਾ ਕਿ ਪੰਜਾਬ ਸਰਕਾਰ ਪੰਜਾਬੀ ਮਾਂ ਬੋਲੀ ਦੇ ਮਾਣ ਸਨਮਾਨ ਦੇ ਲਈ ਬਹੁਤ ਸੁਹਿਰਦ ਹੈ। ਔਰ ਜੇ ਹਾਲੇ ਤੱਕ ਤਾਂ ਮੇਰੇ ਕੋਲ ਕੋਈ ਸ਼ਿਕਾਇਤ ਆਈ ਨਹੀਂ, ਲੇਕਿਨ ਜੇ ਕਿਤੇ ਕੋਈ ਸ਼ਿਕਾਇਤ ਆਈ ਵੀ ਕਿਸੇ ਸਕੂਲ ਦੇ ਵਿੱਚ, ਕਿਸੇ ਇੰਸਟੀਟਿਊਸ਼ਨ ਦੇ ਵਿੱਚ, ਕਿਸੇ ਅਦਾਰੇ ਦੇ ਵਿੱਚ ਮਾਂ ਬੋਲੀ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਬਾਕੀ ਮਾਂ ਬੋਲੀ ਤਾਂ ਮਾਂ ਬੋਲੀ ਹੈ, ਊੜਾ ਤੇ ਜੂੜਾ ਸਾਡੀ ਪਛਾਣ ਹੈ, ਆਪਾਂ ਇਹਨੂੰ ਬਰਕਰਾਰ ਰੱਖਣਾ ਹੈ। ਬਹੁਤ ਵੱਡੀ ਸੱਚੇ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕੀਤੀ, ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਅਸੀਂ ਪੰਜਾਬੀ ਮਾਂ ਬੋਲੀ ਦੇ ਪੁੱਤ ਹਾਂ। ਮੇਰੀ ਮਾਂ ਦੀ ਲੋਰੀ ਮੈਨੂੰ ਪੰਜਾਬੀ 'ਚ ਮਿਲੀ ਹੈ। ਸੋ ਆਪਾਂ ਇਸ ਬੋਲੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ ਔਰ ਗੁਰੂ ਸਾਹਿਬ ਮਿਹਰ ਕਰਨ ਇਹ ਸਾਡੀ ਜਿਹੜੀ ਬੋਲੀ ਹੈ ਇਹ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅੱਜ ਕੌਮਾਂਤਰੀ ਮਾਂ ਬੋਲੀ ਦਿਹਾੜਾ ਹੈ, ਜਿਸ ਤੇ ਇਤਿਹਾਸ ਬਾਰੇ ਤੁਹਾਨੂੰ ਦੱਸਦੇ ਹਾਂ। ਉੱਨੀ ਸੌ ਬਵੰਜਾ ਢਾਕਾ ਬੰਗਲਾ ਭਾਸ਼ਾ ਅੰਦੋਲਨ ਜਿਹੜਾ ਹੋਇਆ, ਇਤਿਹਾਸ ਇਸ ਦਾ ਹੈ। ਵਿਦਿਆਰਥੀਆਂ ਨੇ ਆਪਣੀ ਮਾਂ ਬੋਲੀ ਲਈ ਕੁਰਬਾਨੀਆਂ ਦਿੱਤੀਆਂ ਸੀ। ਤਾਂ ਵਿਦਿਆਰਥੀਆਂ ਨੇ ਮਾਂ ਬੋਲੀ ਵਾਸਤੇ ਕੁਰਬਾਨੀਆਂ ਦਿੱਤੀਆਂ। ਭਾਸ਼ਾ ਦੇ ਹੱਕ ਲਈ ਹੋਈ ਸ਼ਹਾਦਤ ਦੀ ਯਾਦ ਵਿੱਚ ਇਹ ਦਿਹਾੜਾ ਜਿਹੜਾ ਹੈ ਹਰ ਕੋਈ ਮਨਾਉਂਦਾ ਹੈ। ਸੰਸਾਰ ਨੂੰ ਮਾਂ ਬੋਲੀ ਦੀ ਅਹਿਮੀਅਤ ਦਾ ਅਹਿਸਾਸ ਕਰਵਾਇਆ ਗਿਆ ਹੈ। ਇਤਿਹਾਸ ਇਹ ਦੱਸਦਾ ਹੈ ਕਿ ਮਾਂ ਬੋਲੀ ਸਭ ਤੋਂ ਸਰਵਉੱਚ ਹੈ। ਘਰ ਵਿੱਚ ਪੰਜਾਬੀ ਬੋਲੋ, ਬੱਚਿਆਂ ਨੂੰ ਵੀ ਜ਼ਰੂਰ ਸਿਖਾਓ, ਹੋਰ ਭਾਸ਼ਾਵਾਂ ਨੂੰ ਵੀ ਜ਼ਰੂਰ ਸਿੱਖੋ, ਲੇਕਿਨ ਮਾਂ ਬੋਲੀ ਨੂੰ ਨਾ ਭੁੱਲੋ। ਪੰਜਾਬੀ ਕਿਤਾਬਾਂ ਤੇ ਸਾਹਿਤ ਪੜ੍ਹਨ ਦੀ ਆਦਤ ਪਾਓ ਤੇ ਬੱਚਿਆਂ ਨੂੰ ਇਹ ਚੰਗੀ ਆਦਤ ਪਾਣੀ ਚਾਹੀਦੀ ਹੈ। ਦਸਤਾਵੇਜ਼ ਤੇ ਸਾਈਨ ਬੋਰਡ ਪੰਜਾਬੀ ਦੇ ਵਿੱਚ ਲਿਖੋ ਤਾਂ ਕਿ ਪਤਾ ਲੱਗੇ ਕਿ ਸਾਡੀ ਮਾਂ ਬੋਲੀ ਹੈ, ਅਸੀਂ ਉਸ ਦਾ ਆਦਰ ਕਰਦੇ ਹਾਂ। ਆਪਣੀ ਮਾਂ ਬੋਲੀ ਆਪਣਾ ਮਾਣ ਹੈ, ਜਿਸ ਨੂੰ ਅਸੀਂ ਬਰਕਰਾਰ ਰੱਖਣਾ ਹੈ। ਤਾਂ ਮਾਂ ਬੋਲੀ ਨੂੰ ਹਮੇਸ਼ਾ ਉੱਚਾ ਰੱਖੋ, ਦੂਸਰੀਆਂ ਭਾਸ਼ਾਵਾਂ ਸਿੱਖੋ। ਯੂਨੈਸਕੋ ਵੱਲੋਂ ਉੱਨੀ ਸੌ ਨੜਿਨਵੇਂ ਵਿੱਚ ਐਲਾਨ ਕੀਤਾ ਗਿਆ ਭਾਸ਼ਾਈ ਵਿਭਿੰਨਤਾ ਤੇ ਮਾਂ ਬੋਲੀਆਂ ਦੀ ਰੱਖਿਆ ਲਈ ਇਹ ਦਿਨ ਸਮਰਪਿਤ ਹੈ। ਕੌਮਾਂਤਰੀ ਮਾਂ ਬੋਲੀ ਦਿਹਾੜਾ ਇਸ ਲਈ ਮਨਾਇਆ ਜਾਂਦਾ ਹੈ ਜਿੱਥੇ ਮਾਤਰ ਭਾਸ਼ਾ ਮਨੁੱਖ ਦੀ ਪਹਿਲੀ ਪਛਾਣ ਤੇ ਸੱਭਿਆਚਾਰ ਦੀ ਜੜ ਹੁੰਦਾ ਹੈ। ਇਸ ਚੀਜ਼ ਨੂੰ ਸਮਝਾਇਆ। ਘਰਾਂ ਤੇ ਸਕੂਲਾਂ ਵਿੱਚ ਪੰਜਾਬੀ ਦੀ ਘੱਟ ਵਰਤੋਂ ਜਿਹੜੀ ਹੈ ਇਹ ਹੋ ਰਹੀ ਹੈ, ਵੱਡੀ ਚੁਣੌਤੀ ਵੀ ਹੈ। ਅੰਗਰੇਜ਼ੀ ਪ੍ਰਭਾਵ ਕਾਰਨ ਨਵੀਂ ਪੀੜ੍ਹੀ ਦੂਰ ਹੋ ਰਹੀ ਹੈ ਮਾਂ ਬੋਲੀ ਤੋਂ, ਪੰਜਾਬੀ ਤੋਂ। ਹਾਲਾਂਕਿ ਅੰਗਰੇਜ਼ੀ ਭਾਸ਼ਾ ਨੂੰ ਉੱਚਾ ਰੱਖਿਆ ਜਾ ਰਿਹਾ ਹੈ, ਲੇਕਿਨ ਇਹ ਗਲਤ ਹੈ। ਸੋਸ਼ਲ ਮੀਡੀਆ ਦੇ ਵਿੱਚ ਰੋਮਨ ਪੰਜਾਬੀ ਦਾ ਵਾਧਾ ਹੋ ਰਿਹਾ ਹੈ। ਭਾਸ਼ਾ ਸੰਭਾਲ ਲਈ ਸਮਾਜਿਕ ਯਤਨਾਂ ਦੀ ਲੋੜ ਹੈ। ਇਹ ਚੁਣੌਤੀਆਂ ਨੇ ਸਾਡੇ ਸਾਰਿਆਂ ਦੇ ਲਈ ਜੋ ਅਸੀਂ ਇਸ ਨੂੰ ਪਾਰ ਕਰਨਾ ਹੈ। ਮਾਂ ਬੋਲੀ ਨਾਲ ਬੱਚੇ ਦੀ ਸੋਚ ਤੇ ਵਿਅਕਤੀਗਤ ਵਿਕਾਸ ਹੁੰਦਾ ਹੈ। ਪੰਜਾਬੀ ਭਾਸ਼ਾ ਦੀ ਇਹ ਸਭ ਤੋਂ ਵੱਡੀ ਮਹੱਤਤਾ ਹੈ। ਸੱਭਿਆਚਾਰ, ਰਿਵਾਜ ਤੇ ਵਿਰਾਸਤ ਦੀ ਸੰਭਾਲ ਦਾ ਇਹ ਸਾਧਨ ਹੈ। ਸਾਡੀ ਮਾਂ ਬੋਲੀ ਪੰਜਾਬੀ ਜੋ ਹੈ ਉਹ ਸੱਭਿਆਚਾਰ ਨੂੰ ਸੰਜੋ ਕੇ ਰੱਖਦੀ ਹੈ। ਪੰਜਾਬੀ ਬੋਲਣਾ ਆਪਣੀ ਪਛਾਣ ਨਾਲ ਜੁੜਿਆ ਹੋਇਆ ਹੈ, ਇਸ ਨੂੰ ਕਮਜ਼ੋਰ ਨਾ ਸਮਝੋ। ਭਾਸ਼ਾ ਬਚੇਗੀ ਤਾਂ ਇਤਿਹਾਸ ਤੇ ਸੱਭਿਆਚਾਰ ਬਚੇਗਾ। ਇਸ ਕਰਕੇ ਮਾਂ ਬੋਲੀ ਪੰਜਾਬੀ ਨੂੰ ਬਚਾਉਣਾ ਸਾਡਾ ਸਭ ਦਾ ਫਰਜ਼ ਹੈ। ਪੰਜਾਬੀ ਹਜ਼ਾਰਾਂ ਸਾਲ ਪੁਰਾਣੀ ਲੋਕ ਭਾਸ਼ਾ ਹੈ। ਇਹ ਪੰਜਾਬੀ ਮਾਂ ਬੋਲੀ ਦਾ ਇਤਿਹਾਸ ਹੈ। ਗੁਰਮੁਖੀ ਲਿਪੀ ਨੂੰ ਵਿਵਸਥਿਤ ਕੀਤਾ ਸ੍ਰੀ ਗੁਰੂ ਅੰਗਦ ਦੇਵ ਜੀ ਨੇ, ਇਹ ਇਤਿਹਾਸ ਹੈ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਮੁੱਖ ਮਾਧਿਅਮ ਵੀ ਪੰਜਾਬੀ ਹੈ। ਜੋ ਅਸੀਂ ਬਾਣੀ ਪੜ੍ਹਦੇ ਹਾਂ ਉਹ ਵੀ ਮਾਂ ਬੋਲੀ ਪੰਜਾਬੀ 'ਚ ਹੈ। ਵਾਰਾਂ, ਕਵਿਤਾ, ਲੋਕ ਗੀਤ ਤੇ ਸਾਹਿਤ ਦੀ ਧਨਾਢ ਪਰੰਪਰਾ ਹੈ। ਤਾਂ ਪੰਜਾਬੀ ਹਜ਼ਾਰਾਂ ਸਾਲਾਂ ਪੁਰਾਣੀ ਹੈ ਸਾਡੀ ਮਾਂ ਬੋਲੀ, ਜਿਹਨੂੰ ਅਸੀਂ ਬਰਕਰਾਰ ਰੱਖਣਾ ਹੈ, ਇਸ ਦੀ ਮਹੱਤਤਾ ਨੂੰ ਸਮਝਣਾ ਹੈ। ਸੀਐਮ ਮਾਨ ਨੇ ਵੀ ਟਵੀਟ ਵਿੱਚ ਇਹ ਕਿਹਾ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਨਾਲ ਜੋੜੋ।